ਡਰਾਈਵਰ ਬਚ ਗਿਆ, ਸੱਟ ਲੱਗੀ ਬਸ ਉਹਦੇ ਲੱਤ ਤੇ।
ਚਲੋ ਡਰਾਈਵਰ ਬਚਣਾ ਚਾਹੀਦਾ ਬਾਈ, ਸੰਦ ਤਾਂ ਕੋਈ ਨਾ ਬਣ ਜਾਣਗੇ।
ਹਾਂ ਬਿਲਕੁਲ ਜੀ, ਸਹੀ ਗੱਲ ਆ। ਗੱਡੀ ਵਾਲੀ ਨਹੀਂ ਨਹੀਂ, ਇਹ ਤੂੜੀ ਹੈ ਜੀ।
ਆ ਕੱਕੀ ਕਣਕ ਆ ਵਿੱਚ ਇਹ?
ਲੋਹਾ।
ਇਹਨਾਂ ਨੇ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਹੋਈ ਵੀ ਆਪਣੀ ਜਾਣੀ ਜਦੋਂ ਪਾਣੀ ਘੱਟ ਸੀਗਾ ਵੀ ਇਹਨੂੰ ਬੰਨ ਲਾ ਕੇ ਇਹਨੂੰ ਰੋਕ ਦਈਏ, ਪਰ ਪਾਣੀ ਦਾ ਵਹਾਅ ਹੀ ਇੰਨਾ ਤੇਜ਼ ਆ। ਦੇਖੋ ਵੀ ਇਹ ਰੁਕਣਾ ਆ, ਇੱਕ ਇੱਕ ਬੋਰੀ ਨਾਲ ਕਿੱਥੇ ਰੁਕਣਾ ਆ ਇਹ? ਪਾਣੀ ਤਾਂ ਐਂ ਚੜਿਆ ਹੁੰਦਾ, ਇਹ ਰਾਤ ਨੂੰ ਹੋਰ ਚੜ ਜਾਣਾ ਇਹਨੇ। ਇੱਧਰੋਂ ਦੇਖੋ ਜਦੋਂ ਜਾਂਦਾ ਪਾਣੀ, ਆਹ ਦੇਖੋ ਇਹ ਰੁਕਣ ਵਾਲਾ ਇਹ ਕਿਤੇ? ਆਹ ਦੇਖੋ ਸਾਰਾ ਕਿੰਨਾ ਤੇਜ਼ ਆ। ਸੜਕ ਸਾਹਮਣੇ ਸੜਕ ਟੁੱਟੀ ਹੋਈ ਆ, ਦੇਖੋ ਆਹ ਉਰੇ ਸੜਕ ਟੁੱਟੀ ਹੋਈ ਆ, ਜ਼ਿਆਦਾ ਪਾਣੀ ਦੇ ਨਾਲ ਸੜਕ ਵੀ ਟੁੱਟ ਗਈ ਹੈ, ਇਹ ਹੈ ਅੱਗੇ ਖਤਰਾ ਹੀ ਆ ਵੈਸੇ। ਦੇਖੋ ਯਾਰ ਪਾਣੀ ਦਾ ਵਹਾਅ ਕਿੰਨਾ ਤੇਜ਼ ਆ, ਆ ਜਾਂਦਾ ਪਾਣੀ ਸਾਰਾ ਇੱਧਰ ਨੂੰ, ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ। ਯਾਰ ਕਿੰਨਾ ਔਖਾ ਹੁੰਦਾ ਹੋਣਾ। ਬਡਾਲਾ ਪਿੰਡ, ਬਡਾਲਾ ਬਡਾਲਾ ਪਿੰਡ ਆ ਬਾਈ। ਸਾਰਾ ਪਿੰਡ ਹੀ ਡੁੱਬੇ ਹੋਏ ਨੇ ਬਾਈ, ਪਤਾ ਨਹੀਂ ਕਿੰਨੇ ਪਿੰਡ ਹੋਣੇ ਆਸੇ-ਪਾਸੇ, ਸਾਰੇ ਹੀ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ। ਮੈਨੂੰ ਤਾਂ ਯਾਰ ਇਹਨਾਂ ਦੇ ਜਿਹੜੇ ਘਰ ਨੇ ਇਹਨਾਂ ਤੇ ਤਰਸ ਆਉਂਦਾ ਪਿਆ ਵਿਚਾਰੇ, ਹਨਾ, ਕਿਵੇਂ ਬਾਹਰ ਨਿਕਲਦੇ ਹੋਣੇ ਆ। ਅੰਦਰ ਰਾਸ਼ਨ ਪਾਣੀ ਜਿਹੜਾ ਚਲੋ ਜਮ੍ਹਾਂ ਆ, ਹੁਣ ਇਹਨਾਂ ਨੂੰ ਕਿਹੜਾ ਪਤਾ ਸੀ ਵੀ ਪਾਣੀ ਇੰਨਾ ਇੰਨਾ ਆ ਜਾਣਾ ਆ।
ਬਹੁਤ ਬੁਰਾ ਹਾਲ ਹੋ ਚੁੱਕਿਆ, ਪਾਣੀ ਚੜ ਗਿਆ ਸੱਤ ਸੱਤ ਫੁੱਟ ਤੇ ਹੋ ਗਿਆ।
ਹੂੰ
ਜਿੰਨੇ ਨੌਜਵਾਨ ਘਰਾਂ 'ਚ ਬੈਠੇ ਆ, ਲੋੜਵੰਦ ਪਰਿਵਾਰਾਂ ਤੱਕ ਪਹੁੰਚੋ ਜਲਦੀ ਤੋਂ ਜਲਦੀ।
ਨੌਜਵਾਨ ਸਭਾ ਲੁਧਿਆਣੇ ਤੋਂ ਵੀਰ ਭਰਾ ਜਿੰਨੇ ਵੀ ਨਾਲ ਜੁੜੇ ਹੋਏ ਨੇ ਸਾਰਿਆਂ ਦਾ ਧੰਨਵਾਦ ਆ। ਅੱਜ ਸਾਡਾ ਦਿਨ ਹੈਗਾ ਦੂਜਾ, ਸੇਵਾਵਾਂ ਪੂਰੀਆਂ ਚੱਲ ਰਹੀਆਂ ਨੇ, ਕਰਵਾਉਣ ਵਾਲਾ ਉਹ ਮਾਲਕ ਆ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਆ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਇਆ ਹੋਇਆ, ਹੜ੍ਹ ਦੀ ਮਾਰ ਹੇਠ ਆਏ ਹੋਏ ਨੇ ਲੋਕ, ਤੇ ਤੁਹਾਨੂੰ ਉੱਥੋਂ ਦੇ ਲੋਕਾਂ ਨਾਲ ਮਿਲਾਉਂਦੇ ਆ ਤੇ ਪਿੰਡ ਦਿਖਾਉਂਦੇ ਆ ਜਾ ਕੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਨਵੇਂ ਵੀਡੀਓ ਦੇ ਵਿੱਚ ਤੇ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਆ ਤੇ ਹਾਲਾਤ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਕੀ ਬਣੇ ਹੋਏ ਆ। ਤੇ ਦਿਨ ਹੈਗਾ ਆਪਣਾ ਦੂਜਾ ਤੇ ਆ ਚੱਲੇ ਆ ਲੰਗਰ ਪਾਣੀ ਲੈ ਕੇ। ਤੇ ਪਹਿਲੇ ਦਿਨ ਗਏ ਸੀ ਆਪਾਂ, ਸਮਾਨ ਥੋੜਾ ਘੱਟ ਸੀਗਾ ਕਿਉਂਕਿ ਪਤਾ ਨਹੀਂ ਸੀ ਵੀ ਉੱਥੋਂ ਦਾ ਕੀ ਮਾਹੌਲ ਚਾਲ ਆ। ਤੇ ਪੈਟਰੋਲ ਪੰਪ ਤੇ ਖੜੇ ਆ, ਤੇਲ ਤੂਲ ਪਵਾ ਲਈਏ ਗੱਡੀ 'ਚ। ਮੋਗੇ ਕੋਲੇ ਪਹੁੰਚ ਗਏ ਆ, ਘੰਟਾ ਕੁ ਹੋਰ ਲੱਗਣਾ ਆ। ਵੀਰੇ ਜਾਣਾ ਕਿਹੜੀ ਜਗ੍ਹਾ ਹੁਣ ਆਪਾਂ?
ਆਪਾਂ ਅੱਜ ਜਾਣਾ ਵੀਰੇ ਬਾਬਾ ਡੇਰਾ ਨਾਨਕ।
ਬਾਬਾ ਡੇਰਾ ਨਾਨਕ। ਤੇ ਕੋਈ ਜਿਹੜੇ ਘਰੋਂ ਸੌਖੇ ਨੇ, ਜਿੱਥੇ ਨਹੀਂ ਹੜ੍ਹ ਹੁੜ ਕੁਛ ਨਹੀਂ ਆਇਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਬਾਕੀ ਆਪਾਂ ਬੇਨਤੀ ਕਰਦੇ ਆ ਸੰਗਤ ਨੂੰ, ਸੁਨੇਹਾ ਇਹ ਦੇਣਾ ਚਾਹੁੰਦੇ ਆ ਕਿ ਜਿਵੇਂ ਤੁਹਾਨੂੰ ਪਤਾ ਪੰਜਾਬ ਹੜ੍ਹਾਂ ਦੀ ਮਾਰ ਚੱਲ ਰਿਹਾ, ਆਓ ਘਰਾਂ ਚੋਂ ਨਿਕਲੇ, ਆਪਾਂ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦਈਏ।
ਹਾਂ ਵੀ ਨਿਕਲੋ ਬਾਈ ਘਰਾਂ ਚੋਂ ਬਾਹਰ, ਹਨਾ। ਹੂੰ
ਦੂਜੀ ਬੇਨਤੀ ਅਸੀਂ ਇਹ ਕਰਦੇ ਆ ਪਿੰਡਾਂ ਦੇ ਨੌਜਵਾਨਾਂ ਨੂੰ, ਗੁਰੂ ਘਰਾਂ ਦੀਆਂ ਕਮੇਟੀਆਂ ਦੇ ਸਾਨੂੰ ਵਿਸ਼ਵਾਸ ਨਹੀਂ ਕਿ ਜਿਹੜੇ ਗੁਰੂ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ, ਅਗਰ ਗੁਰੂ ਘਰਾਂ ਦੇ ਅੰਦਰ ਗੁਰੂ ਸਾਹਿਬ ਅੰਦਰ ਨੇ ਪਾਣੀ ਭਰ ਚੁੱਕਿਆ ਤੇ ਸਾਡੇ ਨਾਲ ਸੰਪਰਕ ਕਰੋ, ਅਸੀਂ ਗੁਰੂ ਘਰਾਂ ਚੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਾਹਰ ਲਿਆ ਸਕੀਏ।
ਨਾ ਸਰਕਾਰ ਤੇ ਵਿਸ਼ਵਾਸ ਆ ਆਪਾਂ ਨੂੰ ਨਾ। ਹੂੰ
ਪਾਣੀ ਉਤਰਨ ਤੋਂ ਬਾਅਦ ਜਿਹੜੇ ਗੁਰੂ ਘਰਾਂ ਦੇ ਵਿੱਚ ਗਾਰ ਭਰੀ ਹੋਈ ਆ, ਅਸੀਂ ਤੁਹਾਡੇ ਕੋਲ ਪਹੁੰਚ ਕੇ ਸਾਰਾ ਕੁਝ ਸੇਵਾ ਕਰਾਂਗੇ।
ਹੂੰ ਅਸੀਂ ਸੇਵਾ ਕਰਾਂਗੇ ਉੱਥੋਂ ਦੀ।
ਸਾਡਾ ਨੰਬਰ ਹੈਗਾ ਪਚਾਨਵੇਂ ਤੀਹ ਅੱਠ ਸੌ ਦੋ ਸੱਤ ਸੌ ਦੋ।
ਤੇ ਸਮਾਨ ਜਿਹੜਾ ਆਪਾਂ ਰੱਖਿਆ ਹੋਇਆ ਹੁਣ ਤੇ ਸਾਰਾ ਆਲੂ ਪਿਆਜ਼ ਬੜੀਆਂ ਜੋ ਵੀ ਇਹਦੇ ਵਿੱਚ ਸਾਰਾ ਸਿਸਟਮ ਜਿਹਾ, ਤੇ ਨਾਲ ਪਾਣੀ ਹੋ ਗਿਆ ਤੇ ਬੋਤਲਾਂ ਪਾਣੀ ਦੀ, ਸਾਰਾ ਕੁਝ, ਰਸ ਹੋ ਗਏ, ਬਿਸਕੁਟ ਹੋ ਗਏ। ਤੇ ਐਕਟੀ ਸਮਾਨ ਹੈਗਾ ਆਪਣੇ ਕੋਲ ਥੋੜਾ ਜ਼ਿਆਦਾ, ਕਿਉਂਕਿ ਉੱਥੇ ਨੀਡ ਲੋਕਾਂ ਨੂੰ ਜ਼ਿਆਦਾ ਥੋੜੀ। ਪਿੰਡਾਂ 'ਚ ਹੁਣ ਜਿੱਥੇ ਨਹੀਂ ਲੋਕ ਪਹੁੰਚ ਰਹੇ ਆਪਾਂ ਉੱਥੇ ਜਾਣਾ ਬਈ ਹੁਣ। ਤੇ ਤੇਲ ਤੂਲ ਪਵਾਈਏ, ਨਿਕਲੀਏ ਫਿਰ ਉੱਥੋਂ।
ਬਸ ਉਹ ਬੁੱਢੇ ਕੇ ਨੂੰ ਮੁੜਨਾ ਜਿੱਥੇ ਬੰਨ ਟੁੱਟਿਆ।
ਚਲੋ ਠੀਕ ਆ, ਬੈਠੀਏ ਹੁਣ ਤੇ ਨਿਕਲੀਏ ਫਿਰ ਅੱਗੇ।
ਮੈਂ ਬਜਾ ਵੀ ਭਜੰਗੀ ਬਜਾ ਇਹ ਫੜ ਕੇ ਰੱਖੀ ਰੱਸੇ ਰੁੱਸੇ ਨੂੰ। ਕਈ ਵਾਰੀ ਨਾ ਗੱਡੀ ਜੰਪ ਮਾਰ ਦਿੰਦੀ ਐ ਕਰ।
ਆਪਣੇ ਜਿਹੜੇ ਸੀਗੇ ਚਾਰ ਪੰਜ ਬੰਦੇ ਤੇ ਉਹ ਇੱਕ ਬੰਦਾ ਆਉਂਦਾ ਪਿਆ ਸੀ, ਕਿਹੜੀ ਆਈ ਟਵੰਟੀ ਸੀ ਉਹਦੇ ਕੋਲੇ, ਕਰੇਟਾ ਸੀਗੀ, ਤੇ ਉਹ ਕਹਿੰਦਾ ਬਾਈ ਤਰਸ ਆ ਤਰਸ ਆ ਗਿਆ ਦੇਖ ਕੇ ਵੀ ਤੁਸੀਂ ਨਾਲ ਬਹਿ ਜਾਓ ਸਾਡੇ ਚਾਰ ਪੰਜ ਜਣੇ ਵੀ ਇੱਥੇ ਡਾਲੇ ਤੇ ਖੜੇ ਹੋਏ ਸੀਗੇ।
ਕਰੇਟਾ।
ਹੋ ਗਿਆ ਸੀਗਾ
ਬਈ ਧਿਆਨ ਨਾਲ ਜਾਇਆ ਕਰੋ। ਬਾਕੀ ਦੇਖੋ ਟਰੱਕ ਦਾ ਕੀ ਸੀਨ ਹੋਇਆ ਪਿਆ।
ਐਨੇ ਇੱਧਰੋਂ ਚੜਾਉਣ ਦੀ ਕੋਸ਼ਿਸ਼ ਕੀਤੀ ਆ।
ਨਹੀਂ ਚੜਾਇਆ, ਇੱਥੋਂ ਚੜਾਉਂਦਾ ਪਿਆ ਸੀ ਇਹ।
ਹਾਂ
ਯਾਰ ਇੱਥੋਂ ਨਹੀਂ, ਉਧਰੋਂ ਆਉਂਦਾ ਹੋਣਾ, ਉਧਰੋਂ ਚੜ ਗਿਆ ਹੋਣਾ।
ਨਹੀਂ, ਜ਼ਿੰਦਗੀ ਤਾਂ ਆਪਣੀਆਂ ਹੀ ਆ ਏਦਾਂ।
ਮੈਂ ਕੀ ਕਰ ਲਾ ਬਾਈ।
ਬਚਾਅ ਤਾਂ ਹੋ ਗਿਆ ਉਹਨਾਂ ਦਾ ਆਪਦਾ।
ਹਾਂਜੀ, ਮੈਂ ਉਰੇ ਹੀ ਸੀਗਾ ਉਦੋਂ, ਅਸੀਂ ਵਾਪਸ ਜਾ ਰਹੇ ਸੀਗੇ ਇੱਥੋਂ ਲੰਗਰ ਵੰਡ ਕੇ, ਉਦੋਂ ਪਲਟਿਆ।
ਰਾਤੀ ਕੰਮ ਹੋਇਆ ਵੀਰੇ ਇਹ।
ਹਾਂਜੀ ਹਾਂਜੀ, ਰਾਤੀ ਹੋਇਆ ਡੇਢ ਵਜੇ, ਅਸੀਂ ਲੰਗਰ ਵੰਡ ਕੇ ਜਾ ਰਹੇ ਸੀ ਵਾਪਸ।
ਪਤਨ ਲੱਗੇ ਪਹੁੰਚਣ ਲੱਗੇ ਆ ਬਈ, ਤੇ ਆ ਵੀਰ ਉਹਨਾਂ ਨੇ ਚਾਹ ਦਾ ਲੰਗਰ ਲਾਇਆ ਹੋਇਆ ਸੀਗਾ ਤੇ ਚਾਹ ਛਕ ਕੇ ਹੁਣ ਚੱਲਦੇ ਆ ਅੱਗੇ। ਟੋਲ ਪਲਾਜ਼ਾ ਪਲਾਜ਼ਾ ਆਊਗਾ, ਇਹ ਤੋਂ ਬਾਅਦ ਹਰੀਕੇ ਪੱਤਨ ਵਾਲੀ ਜਿਹੜੀ ਨਹਿਰ ਆ, ਨਹਿਰ ਆ ਕਿ ਕੀ ਆ ਉਹ ਦਰਿਆ, ਤੇ ਉਹ ਆ ਜਾਣਾ ਆ। ਪੰਜਾਬੀਓ ਹੁਣ ਜਾਣਾ ਆਪਾਂ ਇਸ ਸਾਈਡ ਨੂੰ ਹੀ ਆ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਆ ਇੱਧਰ। ਕਹਿੰਦੇ ਰਾਤ ਨੂੰ ਤਿੰਨ ਚਾਰ ਫੁੱਟ ਹੋਰ ਉਚਾਈ ਤੇ ਪਹੁੰਚ ਜਾਣਾ ਪਾਣੀ, ਤੇ ਗੱਲਬਾਤ ਕਰਦੇ ਪਏ ਆ ਕਿਉਂਕਿ ਅੱਗੇ ਹੈਗੇ ਆ ਲੋੜਵੰਦ। ਤੇ ਚਲੋ ਹੁਣ ਦੇਖਦੇ ਆ, ਬਾਕੀ ਇੱਧਰ ਨੂੰ ਜਾਣਾ। ਬਾਕੀ ਪਾਣੀ ਦਾ ਵਹਾਅ ਤੂੰ ਚੈੱਕ ਕਰ ਲਓ, ਬਹੁਤ ਤੇਜ਼ ਆ ਯਾਰ। ਉਹ ਅੱਗੇ ਸੜਕ ਵੀ ਮੇਰੇ ਹਿਸਾਬ ਨਾਲ, ਉਹ ਸੜਕ ਤੋਂ ਤੁਹਾਨੂੰ ਦਿਖਾਉਂਦੇ, ਪਾਣੀ ਦਾ ਵਹਾਅ ਬਹੁਤ ਤੇਜ਼ ਆ ਉੱਥੋਂ। ਤੇ ਸੇਵਾਦਾਰ ਬਹੁਤ ਆਏ ਹੋਏ ਨੇ ਇੱਧਰ ਨੂੰ। ਲਓ ਆਪਾਂ ਵੀ ਮਗਰ ਹੀ ਜਾਂਦੇ ਇਹਨਾਂ ਦੇ ਫਿਰ।
ਬਹੁਤ ਪਹੁੰਚੀਆਂ ਵਾ, ਡੀਜ਼ਲ ਪਹੁੰਚਿਆ ਵਾ, ਜਿਵੇਂ ਜਿਵੇਂ ਕਿਸੇ ਨੂੰ ਲੋੜ ਆ।
ਡੀਜ਼ਲ ਦੀ ਤਾਂ ਬਾਅਦ ਚੋਂ ਜ਼ਿਆਦਾ ਲੋੜ ਪੈਣੀ।
ਇੱਕੋ ਬੋਟ ਵਾਲਾ ਸਿੰਘ ਆ ਉੱਥੇ, ਦਲਵਿੰਦਰ ਸਿੰਘ ਬੰਡਾਲਾ ਕਵੀਸ਼ਰ ਜਥਾ ਵਾ, ਉਹਦੇ ਭਜੰਗੀ ਨਾਲ ਆਪਣਾ ਕਨੈਕਟ ਆ, ਉਹਨੇ ਬੋਟ ਲਈ ਆ ਕਿਤੋਂ ਪ੍ਰਾਈਵੇਟ ਹੀ, ਉਹ ਸੇਵਾ ਕਰਦਾ।
ਅੱਛਾ, ਠੀਕ ਆ। ਹੂੰ
ਹੁਣ ਵੀ ਮੈਂ ਫੋਨ ਲਾਇਆ ਸੀ ਤੇ ਕੁਝ ਕੁ ਸਿੰਘਾਂ ਨੂੰ ਲੋੜ ਸੀ ਕਿੱਟਾਂ ਦੀ, ਤੇ ਉਹ ਆਂਦਾ ਵੀ ਮੇਰਾ ਸਵੇਰੇ ਤੜਕੇ ਟਾਈਮ ਆ ਸੱਤ ਵਜੇ।
ਹੂੰ। ਅੱਛਾ, ਠੀਕ ਆ।
ਉਹਨੂੰ ਬੇਨਤੀ ਇਹ ਵੀ ਕੀਤੀ ਵੀ ਪਾਣੀ ਵਧ ਰਿਹਾ, ਸਿੰਘਾਂ ਦੀ ਵੀ ਰਿਪੋਰਟ ਆਈ ਤੇ।
ਉਹ ਵੀ ਹੋ ਗਏ ਆਪਾਂ ਗਾਂਹ ਨੂੰ ਹੁਣ। ਤੇ ਪਾਣੀ ਦਾ ਵਹਾਅ ਤੁਸੀਂ ਚੈੱਕ ਕਰ ਲਓ ਕਿੰਨਾ ਤੇਜ਼ ਆ। ਬਾਕੀ ਸੜਕ ਤੋਂ ਤੁਹਾਨੂੰ ਦਿਖਾਉਂਦੇ ਆ। ਹਜੇ ਰਾਤ ਨੂੰ ਕਹਿੰਦੇ ਤਿੰਨ ਚਾਰ ਫੁੱਟ ਹੋਰ ਚੜ੍ਹ ਜਾਣਾ ਪਾਣੀ। ਹੁਣ ਦੇਖੋ ਤੁਹਾਨੂੰ ਉਰੇ ਆ ਕੇ ਦਿਖਾਉਂਦੇ ਆ ਸੜਕ ਤੇ, ਪਤਾ ਲੱਗੂਗਾ ਤੁਹਾਨੂੰ ਜਦੋਂ ਪਾਣੀ ਜਾਂਦਾ ਉੱਧਰ ਨੂੰ, ਇੱਧਰ ਨੂੰ ਜਾ ਰਿਹਾ ਆ ਇਹ। ਹਾਂ ਆਹ ਦੇਖੋ ਬਹੁਤ ਜ਼ਿਆਦਾ ਤੇਜ਼ ਆ। ਕਿੰਨੇ ਯਾਰ ਮਾੜੇ ਹਾਲਾਤ ਨੇ ਜਿਹੜੇ ਅੱਗੇ ਪਿੰਡ 'ਚ ਲੋਕੀ ਰਹਿੰਦੇ ਹੋਣੇ ਆ। ਕੋਈ ਨਾ ਜਾਂਦੇ ਆ, ਦਿਖਾਉਂਦੇ ਆ ਤੁਹਾਨੂੰ ਕੀ ਹਾਲਾਤ ਨੇ ਉੱਥੋਂ ਦੇ। ਬਹੁਤ ਔਖਾ ਯਾਰ।
ਅੱਗੇ ਕੀ ਹਾਲਾਤ ਹੋਣਗੇ? ਜਾਣਾ ਫਿਰ ਵੀਰੇ ਆਪਾਂ ਅੱਗੇ ਨੂੰ?
ਅੱਗੇ ਹੈਗਾ ਜੀ, ਕਹਿੰਦੇ ਪਾਣੀ ਸ਼ਾਮ ਤੱਕ ਚਾਰ ਚਾਰ ਫੁੱਟ ਹੋਰ ਚੜ ਜਾਣਾ।
ਹੂੰ
ਪੰਜ ਪੰਜ ਫੁੱਟ ਪਾਣੀ ਪਹਿਲਾਂ ਆ।
ਤੇ ਹੋ ਸਕੇ ਤਾਂ ਆਪਾਂ ਜਾਣਾ ਇੱਧਰ ਨੂੰ ਹੀ ਆ।
ਆਪਾਂ ਇੱਧਰ ਨੂੰ ਜਾਣਾ ਜੀ, ਅੱਗੇ ਪਿੰਡ ਬਹੁਤ ਜ਼ਿਆਦਾ ਡੁੱਬੇ ਹੋਏ ਆ।
ਹਾਂ ਹੂੰ ਕਿਉਂਕਿ ਉਰੇ ਆਪਾਂ ਨੂੰ ਰੋਕੀ ਜਾਂਦੇ ਆ, ਕਿਉਂ ਉਰੇ ਆਪਾਂ ਰੁਕਣਾ ਨਹੀਂ ਹੈਗਾ।
ਪੌਂਗ ਡੈਮ ਤੋਂ ਪਾਣੀ ਛੱਡਿਆ ਵੀ ਆ ਤੇ ਹੋਰ ਛੱਡਣਾ ਕਹਿੰਦੇ। ਬਿਲਕੁਲ ਜੀ।
ਰਾਸ਼ਨ ਆਪਾਂ ਘਰੋਂ ਲੈ ਕੇ ਆਏ ਆ ਤੇ ਲੋੜਵੰਦਾਂ ਨੂੰ ਹੀ ਦੇਣਾ ਆ, ਆਪਾਂ ਊਂ ਕਿਤੇ ਨਹੀਂ ਦੇਣਾ ਹੈਗਾ ਰਾਸਤਿਆਂ 'ਚ।
ਹਾਂਜੀ, ਇਹ ਨਾ ਵੰਡਣ, ਜਿਹੜੇ ਨਾ ਵੰਡਣ ਦੇ ਰਹੇ, ਸਾਰੀ ਸਰਕਾਰ ਦੀ ਚਾਲ ਆ ਜੀ।
ਹਾਂ
ਇਹ ਪਿੰਡ ਖਾਲੀ ਕਰਵਾ ਕੇ ਹੋਰ ਪਾਣੀ ਛੱਡਣਾ ਚਾਹੁੰਦੇ ਆ ਉਰੇ।
ਹੂੰ ਕੋਈ ਨਾ, ਜਾਂਦੇ ਹਾਂ ਅੱਗੇ, ਤੁਹਾਨੂੰ ਹਾਲਾਤ ਦਿਖਾਉਂਦੇ ਹਾਂ ਕੀ ਗੱਲਬਾਤ ਆ। ਤੇ ਇਹਨਾਂ ਨੇ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਹੋਈ ਵੀ ਆਪਣੇ ਜਾਣੀ ਜਦੋਂ ਪਾਣੀ ਘੱਟ ਸੀਗਾ ਵੀ ਇਹਨੂੰ ਬੰਨ ਲਾ ਕੇ ਇਹਨੂੰ ਰੋਕ ਦਈਏ, ਪਰ ਪਾਣੀ ਦਾ ਵਹਾਅ ਹੀ ਇੰਨਾ ਤੇਜ਼ ਆ। ਦੇਖੋ ਵੀ ਇਹ ਰੁਕਣਾ ਆ, ਇੱਕ ਇੱਕ ਬੋਰੀ ਨਾਲ ਕਿੱਥੇ ਰੁਕਣਾ ਆ ਇਹ? ਪਾਣੀ ਤਾਂ ਐਂ ਚੜਿਆ ਹੁੰਦਾ, ਇਹ ਰਾਤ ਨੂੰ ਹੋਰ ਚੜ ਜਾਣਾ ਇਹਨੇ। ਇੱਧਰੋਂ ਦੇਖੋ ਜਦੋਂ ਜਾਂਦਾ ਪਾਣੀ, ਆਹ ਦੇਖੋ ਇਹ ਰੁਕਣ ਵਾਲਾ ਇਹ ਕਿਤੇ? ਆਹ ਦੇਖੋ ਸਾਰਾ ਕਿੰਨਾ ਤੇਜ਼ ਆ। ਵਾਹਿਗੁਰੂ ਵਾਹਿਗੁਰੂ। ਆਹ ਮਿੱਟੀ ਆ ਥੱਲੇ ਸਾਰੀ, ਤਿਲਕਣ ਆ ਮਿੱਟੀ। ਇੱਧਰ ਵੀ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਹੋਈ ਆ, ਪਰ ਨਹੀਂ ਯਾਰ, ਪਾਣੀ ਦਾ ਵਹਾਅ ਬਹੁਤ ਇੱਧਰ ਤਾਂ ਡੂੰਘਾ ਹੋਊਗਾ ਮੇਰੇ ਹਿਸਾਬ ਨਾਲ ਪੰਜ ਸੱਤ ਪੰਜ ਛੇ ਫੁੱਟ ਤੇ ਹੋਣਾ ਪਾਣੀ ਇਹ। ਦੇਖੋ ਬਾਕੀ ਸੜਕ ਸਾਹਮਣੇ ਸੜਕ ਟੁੱਟੀ ਹੋਈ ਆ, ਦੇਖੋ ਆਹ ਉਰੇ ਸੜਕ ਟੁੱਟੀ ਹੋਈ ਆ, ਜ਼ਿਆਦਾ ਪਾਣੀ ਦੇ ਨਾਲ ਸੜਕ ਵੀ ਟੁੱਟਦੀ ਹੈ, ਹੈ ਅੱਗੇ ਖਤਰਾ ਹੀ ਆ ਵੈਸੇ। ਲੋ ਵੀ ਲੰਗਰ ਛਕੀ ਹੁਣ ਪਹਿਲਾਂ ਆਪਾਂ, ਤੇ ਪਾਣੀ ਵੀ ਰੱਖ ਦਿਓ ਜੀ।
ਆ ਪਾਣੀ ਵੀ ਲੈ ਜਾਓ ਨਾਲ। ਉਰੇ ਲੈ ਆਓ ਪਾਣੀ ਥਾਲੀ ਲੈ ਆਓ।
ਹਾਂਜੀ ਹਾਂਜੀ। ਲੋ ਵੀ ਲੰਗਰ ਪਹਿਲਾਂ ਛਕ ਕੇ ਫਿਰ ਆਪਾਂ ਗਾਂਹ ਨੂੰ ਜਾਂਦੇ ਆ। ਹੋ ਕੇ ਗੱਡੀ ਦਾ ਕਢਾ ਲਈ ਆਪਾਂ, ਬੈਰੀਕੇਡ ਜਿਹਾ ਸਾਈਡ ਤੇ ਕਰਤਾ ਆ, ਤੇ ਜਾਣਾ ਹੁਣ ਇੱਧਰ ਨੂੰ ਹੀ ਆ। ਇੱਧਰ ਨੂੰ ਹੋਣ ਦੇ ਵੀਰੇ ਵੀਡੀਓ, ਇੱਧਰ ਨੂੰ ਖੜ ਕਿਨਾਰੇ ਤੇ।
ਕਿੱਧਰੋਂ? ਤੂੰ ਇੱਧਰ ਖੜਨਾ।
ਹਾਂ ਲੋ ਬਾਈ ਚੱਲੇ ਆ, ਜਾਣਾ ਇੱਧਰ ਨੂੰ ਹੀ ਆ ਹੁਣ ਆਪਾਂ।
ਚਲੋ ਜੀ। ਓਏ ਇੱਕ ਮਿੰਟ। ਚਲੋ ਵੀ ਅੰਦਰ ਬੈਠੋ ਤੁਸੀਂ ਜਾਣੇ ਸਾਰੇ। ਹਾਂ ਐਵੇਂ ਰੋਕੀ ਜਾਂਦੇ। ਵੀ ਰੋਕਦਾ ਕੌਣ? ਪੁਲਿਸ ਵਾਲੇ।
ਚਲੋ ਚਲੋ।
ਚਲੋ ਬਾਈ
ਆਜੋ ਵੀਰੇ, ਲਵੀ ਆਜੋ।
ਕਹਿੰਦਾ ਅੱਗੇ ਗਰਾਰੀ ਪਾਉਣਗੇ ਪੁਲਿਸ ਵਾਲੇ, ਰੁਕਿਓ ਹੁਣ।
ਆਜੋ।
ਉਹ ਕਹਿੰਦਾ ਬਾਈ ਕਹਿੰਦਾ ਕਹਿੰਦਾ ਅੱਗੇ ਗਰਾਰੀ ਪਾਉਣਗੇ, ਰੁਕਿਓ ਨਾ।
ਰੁਕਿਓ ਨਾ ਬਾਈ,
ਆਹ ਲੈ ਭਾਈ
ਪੁਲਿਸ ਵਾਲੇ ਰੋਕਣਗੇ ਬਈ ਅੱਗੇ, ਹੁਣ ਆਪਾਂ ਰੁਕਣਾ ਨਹੀਂ ਹੈਗਾ। ਚਲੋ ਚਲੋ। ਤੇ ਸੇਵਾ ਵਾਲੀਆਂ ਗੱਡੀਆਂ ਹੋਰ ਵੀ ਆਉਂਦੀਆਂ ਪਈਆਂ ਨੇ ਵਾਪਸ, ਤੇ ਆਪਾਂ ਹੁਣ ਜਾਂਦੇ ਆ।
ਦੇਖ ਲਓ ਵੀ ਪਾਣੀ ਦਾ ਵਹਾਅ ਇੱਧਰ ਵੀ ਤੇ ਉੱਧਰ ਇੱਧਰ ਵੀ, ਤੇ ਇੰਨੀ ਮੁਸੀਬਤਾਂ ਦੇ ਵਿੱਚ ਵੀ ਤੇ ਲੰਗਰ ਲੱਗੇ ਹੋਏ ਨੇ ਬਾਈ, ਚਾਹ ਪ੍ਰਸ਼ਾਦਾ ਜਿੰਨਾ ਮਰਜ਼ੀ। ਇਹ ਆ ਪੰਜਾਬ ਆਪਣਾ, ਇਹ ਚੀਜ਼ ਨਹੀਂ ਆਪਣੀ ਕਦੇ ਵੀ ਨਹੀਂ ਖਤਮ ਹੋ ਸਕਦੀ। ਲੋ ਵੀ ਆ ਦੇਖੋ ਪ੍ਰਸ਼ਾਦੇ ਛਕਾਏ ਜਾ ਰਹੇ ਆ। ਦੇਖੋ ਐ ਦਾਲ ਤੇ ਪ੍ਰਸ਼ਾਦਾ ਰੱਖ ਕੇ। ਬਾਬਾ ਜੀ ਇੱਕ ਹੀ ਦਿਓ ਜੀ। ਤੋ ਪ੍ਰਸ਼ਾਦਾ ਲੈ ਲਿਆ, ਹੁਣ ਦਾਲ ਪੋ ਕੇ। ਆਹ ਚੀਜ਼ ਨਹੀਂ ਆਪਣੇ ਕਦੇ ਮੁੱਕਣੀ ਪੰਜਾਬ ਚ ਹਨਾ ਵੀਰ?
ਸਹੀ ਗੱਲ ਆ ਵੀਰੇ, ਸਵਾਦ ਹੀ ਇਹਦੇ 'ਚ ਹੀ ਆ ਆਪਣਾ।
ਹਾਂ, ਚਾਹੇ ਜਿੰਨੀ ਮਰਜ਼ੀ ਮੁਸੀਬਤ ਆ ਜਾਣ, ਮੋਹ ਪਿਆਰ ਨਹੀਂ ਘਟਣਾ ਜੋ ਸਰਕਾਰ ਮੁਕਾਉਣਾ ਚਾਹੁੰਦੀ ਆ। ਤੇ ਚਾਹ ਬਾਅਦ 'ਚ ਚਾਹ ਛਕਦੇ ਆ, ਪਹਿਲਾਂ ਪ੍ਰਸ਼ਾਦਾ ਛਕ ਲਈਏ ਯਾਰ। ਆ ਦੇਖ ਲਓ ਉੱਧਰ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਚਲੋ ਪਾਉਂਦੇ ਆ ਦਾਲ, ਫਿਰ ਛਕਦੇ ਆ ਪ੍ਰਸ਼ਾਦਾ ਪਹਿਲਾਂ। ਵੀ ਜਾਣ ਨਹੀਂ ਦੇਣਗੇ ਅੱਗੇ? ਜਾਣ ਨਹੀਂ ਦੇਣਗੇ?
ਨਹੀਂ, ਤੁਸੀਂ ਜਾਓਗੇ, ਤੁਸੀਂ ਜਾਓਗੇ ਰੋਕ ਰੋਕਣਾ ਜਿੰਨਾ ਰਸਤੇ ਲੈਣੀ ਜੀ, ਸਾਰਿਆਂ ਦਾ ਘਰ ਬਾਹਰ ਰੁੜਿਆ ਜੀ, ਇਹਦੇ ਇੱਕ ਦਾ ਤੇ ਰੁੜਿਆ ਨਹੀਂਗਾ ਵੀ
ਆ ਧੱਕੇ ਨਾਲ ਤਾਂ ਚਲੀ ਜਾਣਾ ਫਿਰ ਆਪਾਂ ਹਨਾ। ਹੂੰ ਹਾਂਜੀ
ਹਾਂਜੀ ਹਾਂਜੀ
ਸਾਰਿਆਂ ਦੇ ਮੁਸੀਬਤ ਪਈ ਆ। ਤੁਸੀਂ ਪਾਣੀ ਦੀ ਗੱਲ ਕਰਦੇ ਆ, ਤੁਸੀਂ ਜੇ ਜਾਣਾ ਸੜਕ ਦੇ ਸੈਂਟਰ ਸੈਂਟਰ 'ਚ ਜਾਇਓ, ਕੋਈ ਉਹ ਸਾਈਡ ਤੇ ਨਾ ਕਰਿਓ।
ਹਾਂਜੀ। ਨਾ ਨਾ ਜੀ, ਪਿੰਡ ਦਾ ਇੱਕ ਮੁੰਡਾ ਲੈ ਲੈਣਾ ਜੀ ਨਾਲ, ਫਿਰ ਉਹ ਬਾਅਦ ਉਹ ਸਾਨੂੰ ਅੱਗੇ ਅੱਗੇ ਫੋਲੋ ਕਰੀ ਜਾਊ।
ਹਾਂਜੀ।
ਹਾਂਜੀ, ਤੁਸੀਂ ਫੋਲੋ ਕਰੀ ਜਾਓ, ਜਿਹੜਾ ਅੱਗੇ ਬੰਦਾ ਤੁਰਿਆ ਜਾਊਗਾ
ਨਹੀਂ ਅੱਗੇ ਜ਼ਿਆਦਾ ਪਾਣੀ ਆ ਉਰੇ ਨਾਲੋਂ
ਹਾਂਜੀ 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 ਹਾਂਜੀ, ਇਦਾਂ ਹੀ ਕੀਤਾ ਜੀ, ਪਰਸੋਂ ਵੀ ਇਦਾਂ ਹੀ ਕੀਤਾ, ਨਾਲ ਇੱਕ ਪਿੰਡ ਦਾ ਮੁੰਡਾ ਲੈ ਲਿਆ ਜੀ।
ਤੇ ਤੁਸੀਂ ਵਧੀਆ ਪਹੁੰਚ, ਕਿਉਂਕਿ ਇਹ ਆਪਾਂ ਕਹਿ ਦਈਏ ਵੀ ਅਸੀਂ
ਹੈ ਬਾਈ? ਪਾਣੀ ਅੱਗੇ ਜ਼ਿਆਦਾ ਆ ਇਹਦੇ ਨਾਲੋਂ?
ਇਹਦੇ ਨਾਲੋਂ ਅੱਗੇ ਜ਼ਿਆਦਾ ਆਏ ਨਾ ਜੀ ਤੁਹਾਨੂੰ।
ਉਹ ਸਾਹਮਣੇ ਉਹ ਜੀਰੇ ਉਹ ਪਿੱਛੇ ਹੈ ਨਾ।
ਹਾਂਜੀ ਹਾਂਜੀ, ਇਹ ਤੋਂ ਥੋੜਾ ਜਾਓਗੇ ਨਾ, ਉਹ ਬੈਕਾ ਪਾਰ ਕਰੋਗੇ, ਉਦੋਂ
ਹਾਂਜੀ ਠੀਕ ਆ ਜੀ,
ਨਾ ਪਿੱਛੇ ਤੁਹਾਨੂੰ ਦੱਸਿਆ, ਕਹਿੰਦੇ ਹੁਣ ਸੱਜੇ ਹੋਏ
ਅੱਗੇ ਪਾਣੀ ਆਏ ਨੇ ਤੁਹਾਨੂੰ।
ਠੀਕ ਆ ਜੀ।
ਇੰਨਾ ਇੰਨਾ ਸੜਕ ਤੇ ਤਾਂ
ਵਾ, ਉਧਰ ਕਿਸੇ ਨੂੰ ਨਹੀਂ ਮਿਲਿਆ ਹੋਇਆ।
ਸੜਕ ਤੇ ਇੰਨਾ ਇੰਨਾ ਹੂੰ
ਗੱਡੀ ਤਾਂ ਲੰਘ ਜੂਗੀ, ਪਰ ਰੋਡ ਜ਼ਿਆਦਾ ਵਾ, ਗੱਡੀ ਐਸ ਹੱਥ ਨਾਲ ਜ਼ਿਆਦੀ ਕਰਿਓ ਤੇ ਆਪਣੀ
ਹਾਂਜੀ,
ਵੀ ਆਪਣੇ ਸੈਂਟਰ 'ਚ ਰੱਖੀਆਂ।
ਸੈਂਟਰ 'ਚ ਬਿਲਕੁਲ ਰੱਖਿਓ ਜੀ।
ਠੀਕ ਆ ਠੀਕ ਆ।
ਓਏ ਆਇਓ, ਲੈ ਆਓ ਜਲਦੀ।
ਚਲੋ ਚਾਹ ਛਕਦੇ ਪਏ, ਚਾਹ ਛਕ ਕੇ ਫਿਰ ਚੱਲਦੇ ਆ ਅੱਗੇ ਨੂੰ।
ਓਏ ਆਇਓ, ਬੁਲਾਈ ਜਾਂਦੇ ਨੇ ਉਹ।
ਦੇਖੋ ਯਾਰ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਆ ਜਾਂਦਾ ਪਾਣੀ ਸਾਰਾ ਇੱਧਰ ਨੂੰ, ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ, ਵੱਧ ਗਿਆ ਬਈ, ਚਾਰ ਫੁੱਟ ਵੱਧ ਗਿਆ।
ਫੁੱਟ ਪਾਣੀ ਵੱਧ ਗਿਆ। ਨੌਜਵਾਨਾਂ ਨੂੰ ਬੇਨਤੀ, ਆਓ ਘਰਾਂ ਚੋਂ ਨਿਕਲੀਏ, ਜਿਹੜੇ ਆਪਣੇ ਸਹੀ ਇਲਾਕੇ 'ਚ ਬੈਠੇ ਆ, ਜਿਹੜੇ ਸਾਡੇ ਪੰਜਾਬੀ ਭਰਾ ਇਸ ਟਾਈਮ ਫਸੇ ਹੋਏ ਆ, ਉਹਨਾਂ ਦੀ
ਅੱਗੇ ਕੱਢ ਲਿਓ।
ਜਿੱਥੇ ਲੋੜ ਬੰਦਾ ਉੱਥੇ।
ਸੇਵਾ ਕਰੀਏ। ਆਓ ਲੋੜਵੰਦ ਪਰਿਵਾਰਾਂ ਤੱਕ ਪਹੁੰਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਦੇਖੋ ਯਾਰ ਪਾਣੀ ਦਾ ਵਹਾਅ, ਵਾਹਿਗੁਰੂ ਵਾਹਿਗੁਰੂ। ਯਾਰ ਕਿੰਨਾ ਔਖਾ ਹੁੰਦਾ ਹੋਣਾ। ਬਡਾਲਾ ਪਿੰਡ, ਬਡਾਲਾ ਬਡਾਲਾ ਪਿੰਡ ਆ ਬਾਈ।
ਓਏ ਕਹੋ ਮਾੜਾ ਵੀਰੇ, ਗੱਡੀ ਆਈ ਅੱਗੇ ਜਾ।
ਉਹ ਇੱਧਰ ਨੂੰ ਲਾ,
ਚਲੋ ਉਹ ਇੱਧਰ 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 ਕਰ ਲਓ, ਇੱਧਰ ਕਰ
ਉਹ ਰੁਕ ਜਾਓ ਭੈਣ।
ਰੁਕ ਜਾਓ, ਚੱਲ ਕੋਈ ਨੀ, ਉਹ ਮਾਇਨਾ ਕਰ
ਹਾਂ ਉਹ ਪਾਣੀ ਦਾ ਵਹਾਅ ਤੇਜ਼ ਹੋ ਗਿਆ। ਔਰ ਹਾਂ ਇੱਧਰ ਇੱਧਰ ਸੜਕ ਟੁੱਟੀ ਹੋਈ ਆ ਬਈ, ਆ ਲੋਕਾਂ ਦੇ ਘਰ ਡੁੱਬੇ ਹੋਏ ਦੇਖੋ।
ਗਾਂਹ ਕਰ ਲਓ ਮਾੜਾ ਅੱਗੇ ਉਹਨੇ, ਫਿਰ ਬਈ ਕਰ ਲੈਂਦੇ ਆਈ ਸਾਨੂੰ ਵਰਤਾ ਦਈਏ ਅੱਗੇ ਜਾ ਕੇ।
ਗਾਂਹ ਕਰ ਲੈ ਵੀਰੇ ਗਾਂਹ।
ਮੈਂ ਕਿਹਾ
ਆ ਦੇਖੋ ਕਿੰਨਾ ਤੇਜ਼ ਪਾਣੀ ਆ।
ਮੈਂ ਕਿਹਾ ਤੁਸੀਂ ਵੀਰੇ ਇੱਧਰ ਨੂੰ ਕਰ ਲੈਣੀ, ਅਸੀਂ ਜਾਨੂੰ ਅੱਗੇ ਵਰਤਾਇਆ ਹੀ ਅੰਦਰ ਜਾ ਕੇ ਯਾਰ, ਅਸੀਂ ਲੇਟ ਹੋਣਾ ਹੈ। ਆਉਂਦੇ ਨਾਲ ਨਾਲ ਆਉਂਦੇ, ਪਰ ਨਾਲ ਰੱਖ ਕੇ ਨਾਲ ਰੱਖ ਕੇ ਆਉਂਦੇ।
ਨਾ ਰੱਖ ਕੇ ਵੀਰੇ।
ਉਧਰ ਨੂੰ ਨਾਲ ਹੋ ਜਾਂਦੇ ਆ।
ਨਹੀਂ ਨਹੀਂ, ਇੱਧਰ ਨਾਲ, ਇੱਧਰ ਨਾਲ ਆਣ ਦੋ, ਆਣ ਦੋ, ਇੱਧਰ ਨੂੰ, ਇੱਧਰ ਨੂੰ ਥੋੜਾ।
ਸੜਕ ਤੋਂ ਨਹੀਂ, ਉਹ ਤੋਂ ਨਹੀਂ ਤੁਹਾਡੇ।
ਆ ਸੜਕ ਆ ਬਈ, ਸੜਕ ਦੀਂਦੀ ਹੋਣੀ ਹੈਗੀ।
ਅੱਗੇ ਅੱਗੇ ਚੱਲੀਏ, ਮੈਂ ਤੁਰ ਕੇ ਤਾਂ ਹੀ ਪਤਾ ਲੱਗੂਗਾ।
ਉਹ ਇੱਧਰ ਆਓ।
ਉਹੀ ਤਾਂ ਗਿਆ ਵਾ, ਵਿਚਾਲੇ ਵਿਚਾਲੇ ਤੁਰਦੇ ਆ।
ਖੜ ਜਾਓ ਬਈ, ਖੜ ਜਾਓ।
ਖੜ ਜਾਓ, ਖੜ ਜਾਓ, ਖੜ ਲੱਗੀ ਇੱਧਰ ਨੂੰ।
ਆਣ ਦੋ, ਆਣ ਦੋ ਬਈ। ਆ ਦੇਖੋ ਯਾਰ, ਪਾਣੀ ਦਾ ਵਹਾਅ ਕਿੰਨੀ ਤੇਜ਼ ਆ।
ਖੜ ਜਾ, ਖੜ ਜਾ, ਆਉਣ ਦੇ ਵੀਰੇ, ਇੱਧਰ ਨੂੰ ਆਉਣ ਦੇ, ਇੱਧਰ ਨੂੰ ਆਉਣ ਦੇ, ਆਉਣ ਦੇ, ਆਉਣ ਦੇ ਇੱਧਰ ਨੂੰ।
ਆਉਣ ਦੋ ਬਈ, ਆਉਣ ਦੋ,
ਇੱਧਰ ਨੂੰ ਹੈਗੀ ਸੜਕ, ਆਉਣ ਦੇ ਗੱਡੀ। ਉਹ ਵਾਧੂ ਆ ਸੜਕ।
ਆਉਣ ਦੋ ਵੀਰੇ, ਆਉਣ ਦੋ
ਦੋ ਜਣੇ ਉੱਧਰ ਨੂੰ ਹੋ ਜਾਓ ਹੱਥ ਫੜ ਕੇ।
ਬਈ। ਕਿੰਨੇ ਮਾੜੇ ਹਾਲਾਤ ਨੇ ਇੱਧਰਲੇ
ਬਹੁਤ ਔਖਾ ਵੀਰੇ।
ਬਈ, ਐਂ ਜਾਣਾ ਪੈਂਦਾ। ਦੇਖੋ, ਅਸੀਂ ਰਾਸ਼ਨ ਦੇਣਾ ਲੋਕਾਂ ਦੇ ਘਰਾਂ ਘਰਾਂ ਤੱਕ। ਪਾਣੀ ਦੇਖੋ ਬਈ, ਵਾਹਿਗੁਰੂ ਵਾਹਿਗੁਰੂ। ਆ ਵਿਚਾਰੀ ਸਾਰੀ ਜੀਰੀ ਜਿਹਦੀ ਲੱਗੀ ਹੋਣੀ ਹੈ, ਕਿੰਨੇ ਕਿੱਲੇ ਹੋਣਗੇ, ਸਾਰੇ ਡੁੱਬੇ ਹੋਏ ਨੇ ਪਾਣੀ 'ਚ। ਆਏ ਹਨ, ਧਿਆਨ ਨਾਲ ਜਾਣਾ ਪੈਂਦਾ ਬਈ, ਇੱਧਰੋਂ ਸੜਕ ਨਾ ਟੁੱਟੀ ਹੋਵੇ ਕੋਈ।
ਮਿੱਠੂ ਉੱਧਰ ਜਾ ਵੀਰੇ।
ਆਣ ਦੋ, ਡਾਂਗ ਦੋ ਵੀਰੇ, ਡਾਂਗ।
ਆ ਗਿਆ ਬਾਈ, ਆ ਗਿਆ।
ਆ ਪਿੰਡ ਦਾ ਹੀ ਵੀਰਾ, ਚਲੋ ਵੀਰਾ ਲੈ ਕੇ ਜਾਊਗਾ ਹੁਣ ਆਪਾਂ ਨੂੰ। ਚਲੋ ਸਹੀ ਆ ਵੀਰੇ ਸੜਕ ਇਹ ਉਦਾਂ?
ਸੜਕ ਬਾਬਾ ਜੀ ਸਾਰੀ ਸਹੀ ਆ, ਬਸ ਜਿਹੜੇ ਸੁੱਕੇ ਇਲਾਕੇ ਵਾਲੇ ਇਹ ਕਹਿੰਦੇ ਆ ਕਿ ਅੱਗੋਂ ਸੜਕ ਟੁੱਟ ਗਈ, ਗਾਂਹ ਅੱਗੇ ਤੱਕ ਕੋਈ ਚੀਜ਼ ਨਾ ਜਾ ਸਕੇ, ਬਸ ਤਾਂ।
ਹਾਂਜੀ ਹਾਂ, ਅੱਗੇ ਸਹੀ ਗੱਲ ਆ ਵੀਰੇ।
ਹਾਂਜੀ।
ਇੱਕ ਅਗਰ ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਨਹੀਂ ਪਹੁੰਚਦਾ ਸਮਾਨ। ਲੋ ਵੀ ਏਦਾਂ ਜਾਣਾ ਪੈਂਦਾ ਆ।
ਧਿਆਨ ਰੱਖੋ ਗੱਡੀ ਧਿਆਨ ਨਾਲ ਇੱਧਰ ਰੱਖ ਬਾਬਾ। ਉੱਧਰ ਕੈਮਰਾ ਮਾਰਦੇ ਆ।
ਉਹ ਪਿੰਡ ਵਾਲਾ ਵੀਰ ਮਿਲ ਗਿਆ ਆਪਾਂ ਨੂੰ, ਉਹ ਲੈ ਕੇ ਜਾਊਗਾ ਹੁਣ। ਹੈ ਵੀਰ, ਓਕੇ ਰਿਪੋਰਟ ਆ, ਚੜ੍ਹਦੀ ਕਲਾ ਵੀਰੇ।
ਪੂਰੀ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਸਿੰਘ ਨਹੀਂ ਦਬਦੇ।
ਇਹ ਕਹਿੰਦਾ ਵੀ ਜਿਹੜਾ ਮਰਜ਼ੀ ਹੋਵੇ, ਅੱਗੇ ਆਪਾਂ ਧੱਕ ਦੇਣਾ, ਹੋਣ ਨਹੀਂ ਦੇਣਾ ਬਾਈ।
ਸਰਕਾਰਾਂ ਜੋ ਚਾਹੁੰਦੀਆਂ ਹੋਣ ਨਹੀਂ ਦੇਵਾਂਗੇ ਅਸੀਂ।
ਉਹ ਵੀਰ ਹੁਣੀ ਸੜਕ ਆਪਾਂ ਨੂੰ ਸਾਰਾ ਵੀ ਕਿਤੋਂ ਵੀ ਟੁੱਟੀ ਹੋਈ ਪਹਿਲਾਂ ਆਪ ਡੁੱਬਣਗੇ, ਕਹਿੰਦੇ ਜਹਾਜ਼ ਨਹੀਂ ਡੁੱਬਣ, ਡੁੱਬਣ ਦੇਣਾ ਸਿੰਘਾਂ ਦਾ। ਸਤਿ ਸ੍ਰੀ ਅਕਾਲ। ਇਹੋ ਜਿਹਾ ਪਿਆਰ ਨਹੀਂ ਬਾਈ ਕਿਤੇ ਹੋਰ ਮਿਲਣਾ ਪੰਜਾਬ ਤੋਂ ਇਲਾਵਾ, ਹਨਾ।
ਖੁਸ਼ੀਆਂ ਦੇ ਜਗਾਰੇ ਪਾਵੇ, ਨਿਹਾਲ ਹੋ ਜਾਵੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਪਾਣੀ ਦਾ ਤੇਜ਼ ਹੋ ਗਿਆ ਬਈ ਵਹਾ ਹੋਰ।
ਹੁਣ ਜਿਹੜੇ ਅੱਗੇ ਲੋੜਵੰਦ ਹੋਣਗੇ ਵੀਰੇ, ਆਪਾਂ ਉਹਨਾਂ ਨੂੰ ਦੇਣਾ, ਨਹੀਂ ਤਾਂ ਮਗਰ ਹਾਂ ਨਹੀਂ ਤਾਂ ਮਗਰ ਤਾਰਨ ਵਾਲੇ ਬਹੁਤ ਫਿਰਦੇ ਆ।
ਉਹਨਾਂ ਤੱਕ ਰਾਸ਼ਨ ਪਹੁੰਚਾ ਰਹੇ ਆ ਅਸੀਂ। ਹਾਂ, ਮਗਰ ਜਿੱਥੇ ਲੁੱਟ ਮਾਰ ਬਹੁਤ ਹੋ ਰਹੀ ਆ ਜੀ।
ਲੁੱਟ ਮਾਰ ਬਹੁਤ ਆ ਬਈ ਲੋਕਾਂ ਨੂੰ। ਆਏ ਆ ਛੇ ਛੇ ਮਹੀਨੇ ਦਾ ਰਾਸ਼ਨ ਭਰ ਲਈ ਅਸੀਂ, ਲੋਕਾਂ ਨੂੰ ਦੇ ਲੋ, ਇੰਨੀ ਹੜ੍ਹ ਵਿੱਚ ਵੀ ਸ਼ਰਮ ਨਹੀਂ ਹੈਗੀ। ਚਲੋ ਕੋਈ ਨਾ, ਪਰਮਾਤਮਾ ਮਿਹਰ ਕਰੇ। ਕਰਦੇ ਅੱਗੇ ਜਾ ਕੇ ਗੱਲਬਾਤ ਤੁਹਾਡੇ ਨਾਲ। ਉਹ ਜਿਹੜੇ ਸਾਹਮਣੇ ਘਰ ਨੇ ਸਾਰੇ ਡੁੱਬੇ ਹੋਏ ਨੇ, ਗੁਰਦੁਆਰਾ ਸਾਹਿਬ ਆ ਤੇ ਗੁਰੂ ਗ੍ਰੰਥ ਸਾਹਿਬ ਤਾਂ ਉਹਨਾਂ ਨੇ ਕੱਢ ਲਏ ਹੋਣੇ ਆ, ਤੇ ਸਾਰਾ ਪਾਣੀ 'ਚ ਡੁੱਬਿਆ ਹੋਇਆ ਉੱਧਰ ਸਾਰੇ ਘਰ ਉੱਧਰਲੇ, ਇੱਧਰ ਵੀ ਸਾਰੇ ਘਰ ਪਾਣੀ 'ਚ ਡੁੱਬੇ ਹੋਏ ਨੇ। ਤੇ ਲੋਕਾਂ ਨੂੰ ਬੇੜੀਆਂ ਜਾਂ ਹੋ ਗਈ ਟਿਊਬ ਵਗੈਰਾ ਹਵਾ ਭਰ ਕੇ ਉੱਦਾਂ ਆਉਣਾ ਜਾਣਾ ਪੈ ਰਿਹਾ ਆ। ਤੇ ਰਾਸ਼ਨ ਦੇਖਦੇ ਆ ਅੱਗੇ ਲੋੜ ਹੋਈ ਆਪਾਂ ਲੋੜਵੰਦਾਂ ਨੂੰ ਪਹੁੰਚਾਉਂਦੇ ਆ। ਤੇ ਇੱਦਾਂ ਵੀਰ ਭਰਾ ਸਾਰੇ ਤੁਰ ਤੁਰ ਕੇ ਜਾਂਦੇ ਪਏ, ਕਿਉਂਕਿ ਸੜਕ ਟੁੱਟੀ ਵੀ ਹੋ ਸਕਦੀ ਆ, ਕਿਉਂਕਿ ਪਿੱਛੇ ਟੁੱਟੀ ਹੋਈ ਸੀ ਸੜਕ। ਤੇ ਇੱਦਾਂ ਸਾਰੇ ਚੜ੍ਹਦੀ ਕਲਾ ਨਾਲ ਜਾ ਰਹੇ ਆ ਇੱਕ ਦੂਜੇ ਦਾ ਸਹਾਰਾ ਲੈ ਕੇ। ਤੇ ਤੁਸੀਂ ਵੀ ਜ਼ਰੂਰ ਘਰਾਂ ਚੋਂ ਨਿਕਲੋ ਸਾਰੇ ਪਿੰਡ ਜਿਹੜੇ ਪਿੰਡ ਪੁੰਡ 'ਚ ਰਹਿੰਦੇ ਸਾਰੇ, ਪੰਜ ਸੱਤ ਜੱਥਾ ਜਿਹਾ ਬਣਾ ਕੇ ਆਪਣਾ। ਤੇ ਸ਼ੁਕਰ ਆ ਬਈ ਧੁੱਪ ਨਿਕਲੀ ਆ, ਵਾਹਿਗੁਰੂ ਸ਼ੁਕਰ ਆ ਧੁੱਪ ਨਿਕਲੀ ਥੋੜ੍ਹੀ। ਪਰ ਇਹ ਪਾਣੀ ਮੀਂਹ ਵਾਲਾ ਘੱਟ ਆ ਤੇ ਦੂਜਾ ਜਿਹੜਾ ਪਾਣੀ ਆ ਦਰਿਆਈ ਪਾਣੀ ਜ਼ਿਆਦਾ ਆ। ਦਸ ਪਰਸੈਂਟ ਤਾਂ ਮੀਂਹ ਵਾਲਾ ਪਾਣੀ ਆ, ਦਰਿਆਈ ਪਾਣੀ ਨੱਬੇ ਪਰਸੈਂਟ ਆ ਬਈ। ਤੇ ਬਹੁਤ ਔਖਾ ਯਾਰ, ਤੁਰਨ ਲੱਗੇ ਜਾਨ ਜਿਹੀ ਲੱਗਦੀ ਆ, ਕਿਉਂਕਿ ਪਾਣੀ ਦਾ ਵਹਾਅ ਸਾਰਾ ਇੱਧਰ ਨੂੰ ਜਾ ਰਿਹਾ ਆ। ਤੇ ਗੱਡੀ ਆਪਣੀ ਆਉਂਦੀ ਪਈ ਆ ਹੁਣ, ਤੇ ਚਲੋ ਚੱਲੀਏ। ਆ ਦੇਖੋ ਪਾਣੀ ਕਿੰਨਾ ਤੇਜ਼ ਆ ਯਾਰ, ਆ ਦੇਖੋ, ਆ ਦੇਖੋ ਸਾਰਾ ਇੱਧਰ ਨੂੰ ਜਾਂਦਾ ਪਿਆ ਪਾਣੀ। ਚਲੋ ਚਲੋ ਬਈ, ਚਲੋ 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 ਬਈ, ਆਪਾਂ ਵੀ ਨਾਲ ਨਾਲ ਤੁਰਦੇ ਹਾਂ। ਹੁਣ ਵੀਡੀਓ ਅੱਗੇ ਜਾ ਕੇ ਸ਼ੂਟ ਕਰਦੇ ਹਾਂ, ਜੋ ਹਾਲਾਤ ਹੋਣਗੇ ਤੁਹਾਨੂੰ ਦਿਖਾਵਾਂਗੇ ਆਪਾਂ। ਚੜ੍ਹਦੀ ਕਲਾ ਬਾਬਾ ਜੀ।
ਚੜ੍ਹਦੀ ਕਲਾ ਸੂਰਮਿਓ,
ਦੇਖੋ ਇਹੀ ਆਪਣੀ ਪਛਾਣ ਬਈ, ਸਵੇਰ ਦੇ ਨਿਕਲੇ ਹੋਏ ਆ, ਚਾਹੇ ਰੋਟੀ ਪਾਣੀ ਆਪਾਂ ਸਵੇਰੇ ਖਾ ਕੇ ਬਿਨਾਂ ਨਿਕਲੇ ਆ ਤੇ ਤਾਂ ਵੀ ਚੜ੍ਹਦੀ।
ਡਟੇ ਹੋਏ ਆ ਪੂਰੇ, ਕੋਈ ਚੱਕਰ ਨਹੀਂ। ਕਹਿੰਦੇ ਉਹ ਹੜ੍ਹਾਂ ਨਾਲ ਮਰਦੇ ਨਹੀਂ ਜਿਹੜੇ ਹੜ੍ਹ ਲੰਗਰਾਂ ਦੇ ਲਾਉਂਦੇ।
ਹਾਂ ਇਹੀ ਗੱਲ ਆ ਵੀਰ।
ਏਦਾਂ ਨਹੀਂ ਡੁੱਬਾ ਦਿੰਦੇ ਪੰਜਾਬ ਨੂੰ ਭਰਾ ਨੇ ਸਾਡੇ ਸਾਰੇ।
ਹੂੰ ਜਿੰਨੇ ਚਿਰ ਇਹੋ ਜਿਹੇ ਭਰਾ ਨੇ ਇਹੋ ਜਿਹੇ ਹੌਸਲੇ ਬੁਲੰਦ ਰੱਖੇ ਹੋਏ ਨੇ, ਉਨਾ ਚਿਰ ਜਿਹੜੀਆਂ ਮਰਜ਼ੀਆਂ ਸਰਕਾਰਾਂ ਜ਼ੋਰ ਲਾ ਲੈਣ ਬਈ।
ਉਹ ਮਾਤਾ ਨੂੰ ਹਾਕ ਮਾਰ, ਕੁਛ ਚਾਹੀਦਾ?
ਚਲੋ ਬਾਬਾ ਜੀ ਦੇ ਘਰ ਚੱਲਦੇ ਆਂ। ਵਾਹਿਗੁਰੂ ਵਾਹਿਗੁਰੂ।
ਉਹ ਰੋਕ।
ਆ ਸਾਰੇ ਘਰ ਡੁੱਬੇ ਹੋਏ ਨੇ ਯਾਰ ਪਾਣੀ 'ਚ, ਕਿੰਨਾ ਔਖਾ ਹੁੰਦਾ ਹੋਣਾ ਇਹਨਾਂ ਨੂੰ। ਉਹ ਮਾਤਾ ਉੱਤੇ ਖੜੀ ਹੈ ਦੇਖੋ, ਉਹ ਦੇਖੋ ਮਾਤਾ ਉੱਤੇ ਖੜੀ ਯਾਰ। ਡਰਾਈਵਰ ਵੀਰ ਤਾਂ ਬਹਿ ਗਏ ਇੱਥੇ ਸਾਹ ਲੈਣ ਨੂੰ, ਕਿਉਂਕਿ ਸਾਰੇ ਰਾਹ ਗੱਡੀ ਚਲਾਈ ਆ। ਤੇ ਆ ਸਾਰੇ ਜਿਨ੍ਹਾਂ ਨੂੰ ਲੋੜਵੰਦ ਆ, ਪਤਾ ਨਹੀਂ ਲੋੜਵੰਦ ਆ ਕਿ ਹੁਣ ਕੀ ਆ, ਚਲੋ ਵਰਤਾ ਦਿੰਦੇ ਆਪਾਂ, ਵਰਤਾਉਣ ਹੀ ਆਇਆ ਘਰੋਂ। ਚਲੋ ਸਮਾਨ ਦੇ ਕੇ ਆਉਣਾ ਕਿ ਸਮਾਨ ਦੇ ਕੇ ਆਉਣਾ। ਕਿੰਨਾ ਔਖਾ ਯਾਰ ਦੇਖੋ ਬੰਦਿਆਂ ਨੂੰ ਸਮਾਨ ਕਿਵੇਂ ਲੈ ਕੇ ਜਾ ਰਹੇ ਸਿਰ ਦੇ ਉੱਤੇ। ਵਾਹਿਗੁਰੂ।
ਦੇਖੋ ਯਾਰ। ਹਾਂਜੀ, ਆ ਗਿਆ ਵੀਰ, ਆ ਗਿਆ। ਇੱਕ ਰੋਲਾ ਬਹੁਤ ਪਾਉਂਦੇ ਆ ਯਾਰ ਪਿੰਡ ਵਾਲੇ, ਰੋਲਾ ਬਹੁਤ ਪਾਉਂਦੇ ਇੱਕ ਪਿੰਡ ਵਾਲੇ। ਵਾਹਿਗੁਰੂ ਵਾਹਿਗੁਰੂ। ਹੂੰ ਰੋਲਾ ਬਹੁਤ ਪਾਉਂਦੇ ਆ ਬਾਈ ਜੀ। ਚਲੋ ਕੋਈ ਨਾ, ਆਪਾਂ ਵਰਤਾਉਣ ਆਏ ਹੁਣ ਜੋ ਸੇਵਾ ਲਿਖੀ ਆ ਆਪਣੀ। ਹੂੰ ਹੂੰ ਉਹ ਕੁੱਤਾ ਦੇਖੋ ਯਾਰ ਵਿਚਾਰਾ ਉਧਰੋਂ ਆਉਂਦਾ। ਚਲੋ ਵਰਤਾਓ ਫਿਰ, ਆਪਾਂ ਨਿਕਲੀ ਅੱਗੇ ਨੂੰ।
ਓ ਯਾਰ ਇਹ ਕਿਹੜਾ ਵੀਰੇ?
ਆ ਦੇਖੋ, ਵਾਹਿਗੁਰੂ। ਓਏ ਇਹਦੇ ਲਈ ਹੈ ਕੁਛ ਬਿਸਕੁਟ ਵਗੈਰਾ? ਵਾਹਿਗੁਰੂ ਵਾਹਿਗੁਰੂ। ਦੇਖੋ ਯਾਰ ਕਿਵੇਂ ਔਖਾ ਇਹਨਾਂ ਨੂੰ ਸਾਰਿਆਂ ਨੂੰ ਹਨਾ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਵੀ ਇਦਾਂ ਬੈਠੀਏ ਜਾਂ ਮੰਗੀਏ ਖਾਣ ਨੂੰ। ਚਲੋ ਕੋਈ ਨਾ,
ਉਹ ਆਇਆ ਬਈ, ਆਇਆ ਆਇਆ ਦਬਾਨ ਇੱਧਰ।
ਅੱਗੇ ਜਾਣਾ ਆਪਾਂ ਹੁਣ ਅੱਗੇ, ਬਸ ਠੀਕ ਹੈ, ਇੱਥੇ ਵਰਤਾ ਕੇ ਆਪਾਂ ਹੁਣ ਅੱਗੇ ਚੱਲਦੇ ਆਂ। ਵਾਹਿਗੁਰੂ
ਆਪਾਂ ਤਾਂ ਯਾਰ ਸੇਵਾ ਕਰਨ ਆਏ, ਆਪਾਂ ਨੂੰ ਇਹ ਹੈ ਨਾ ਵੀ ਇੱਥੇ ਵੀ ਪਹੁੰਚੇ, ਅੱਗੇ ਵੀ ਜਾਵੇ ਵੀਰੇ।
ਵਾਹਿਗੁਰੂ। ਸਾਰਿਆਂ ਨੂੰ ਪਹੁੰਚੇ ਹਨਾ ਯਾਰ।
ਹਾਂ ਬਾਈ, ਨਹੀਂ
ਹੂੰ ਆਪਾਂ ਨੂੰ ਸਾਰਿਆਂ ਨੂੰ ਪਹੁੰਚੇ ਬਾਈ ਰਾਸ਼ਨ।
ਉਹਨਾਂ ਨੇ ਅੱਗੇ ਜਾਣਾ ਵਾ, ਉਹਨਾਂ ਦਾ ਪਿੰਡ ਅੱਗੇ ਆ, ਮੈਂ ਤਾਂ ਕਹਿ ਰਿਹਾ। ਉਹ ਮਾੜਾ ਲੱਗੀ ਤੇਜ਼ ਹੋਵੋ ਉਹ ਵੀਰੇ, ਉਹ ਯਾਰ ਛੇਤੀ ਕਰੋ ਮਾੜਾ ਜਿਹਾ।
ਓ ਯਾਰ
ਜਲਦੀ ਕਰੋ ਬਾਈ ਜਲਦੀ ਯਾਰ। ਕਲਿਆ ਸਮਾਨ ਆਈ ਸਾਰਾ। ਪਿੰਡ ਵਾਲੇ ਬਾਹਲੇ ਬਾਬੇ ਹਨਾ ਸਾਥ ਨਹੀਂ ਦਿੰਦੇ ਹੈਗੇ, ਵਿੱਚ ਇੱਕ ਅੱਧਾ ਬੰਦਾ ਸਾਥ ਦੇ ਰਹਿੰਦਾ ਆ ਤੇ ਬਾਕੀਆਂ ਨੂੰ ਆਇਆ ਵੀ ਉਰੇ ਰੁਕ ਜਾਣ। ਚੜ੍ਹਦੀ ਕਲਾ ਬਾਬਾ ਜੀ।
ਠੀਕ ਹੈ, ਤੁਹਾਡਾ ਵੀ ਕਹਿਣਾ ਸਹੀ ਹੈ, ਸਾਰੇ ਪਿੰਡ ਵਾਲੇ ਉਰੇ ਇਕੱਠੇ ਨੇ, ਜਿਹੜੇ ਘਰਾਂ 'ਚ ਬੈਠੇ ਆ, ਕੀ ਪਤਾ ਹੋਵੇ ਨਾ ਹੋਵੇ, ਉਹ ਉਹਨਾਂ ਕੋਲੇ ਜਾ ਰਹੇ ਆ।
ਹੂੰ ਵਾਹਿਗੁਰੂ। ਉਹ ਦੇਖੋ, ਉਹ ਵੀ ਘਰ ਸਾਹਮਣੇ ਡੁੱਬਿਆ ਹੋਇਆ ਵਾ, ਆਹ ਦੇਖੋ।
ਜਦੋਂ ਸਾਡੇ ਇੱਥੇ ਪਾਣੀ ਆ ਗਿਆ, ਅਸੀਂ ਆਪ ਹੀ ਮੁੜ ਆਣਾ। ਓਏ ਆਹ ਘਰ ਤੇ ਜਾਣਾ ਆਪਾਂ ਜਿਹੜਾ ਇੱਥੇ ਦਾ, ਇੱਥੇ ਤਾਰਦੇ ਪਏ ਆ ਸਾਰੇ।
ਹੂੰ ਵਾਹਿਗੁਰੂ ਵਾਹਿਗੁਰੂ। ਕਿੰਨੇ ਕਿੰਨੇ ਫੁੱਟ ਪਾਣੀ ਵੀਰੇ?
ਪਾਣੀ ਵੀਰੇ ਇੱਥੇ ਤਾਂ ਹੋਊਗਾ ਚਾਰ ਫੁੱਟ ਪੰਜ ਫੁੱਟ ਇੱਥੇ।
ਹਾਂ, ਅੱਗੇ ਕਿੰਨਾ ਅੱਗੇ?
ਅੱਗੇ ਆ ਜਿਹੜਾ ਗਾਂ ਹਮ ਜੱਕ ਪਰਾਂ ਫਿਰੋਜ਼ਪੁਰ ਨੂੰ ਰੋਡ ਲੰਘ ਜਾਂਦਾ, ਉੱਥੇ ਆ ਗਾਂ ਨਿਵਾਣ, ਉੱਥੇ ਛੇ ਫੁੱਟ ਵੀ ਆ ਜਾਂਦਾ, ਸੱਤ ਵੀ ਆ ਜਾਂਦਾ।
ਹਾਂਜੀ, ਅੱਛਾ ਜੀ, ਛੇ ਸੱਤ ਫੁੱਟ ਹੈਗਾ ਅੱਗੇ ਪਾਣੀ ਹਨਾ।
ਹਾਂ, ਜਿੱਥੇ ਰੋਡ ਨੀਵਾਂ ਉੱਥੇ ਜ਼ਿਆਦਾ, ਜਿੱਥੇ ਰੋਡ ਉੱਚਾ ਉੱਥੇ ਘੱਟ।
ਹੂੰ
ਇੱਥੇ ਪਾਣੀ ਦਾ ਵਹਾਅ ਤੇਜ਼ ਆ ਪਰ
ਇੱਥੇ ਪਾਣੀ ਦਾ ਵਹਾਅ ਤੇਜ਼ ਆ ਬਾਈ।
ਇਹ ਜਿੰਨਾ ਪਾਣੀ ਘੱਟ ਆ ਨਾ, ਜਿਵੇਂ ਇੱਥੇ ਪਾਣੀ ਘੱਟ ਆ, ਇੱਥੇ ਵਹਾਅ ਜ਼ਿਆਦਾ ਵਾ, ਇੱਥੇ ਥੱਲੇ ਪੈਰ ਕੱਢਦਾ, ਜਿੱਥੇ ਪਾਣੀ ਜ਼ਿਆਦਾ।
ਹੂੰ ਤੇ ਉਹ ਉਰੇ ਵਹਾਅ ਤੇਜ਼ ਹੋ ਗਿਆ ਵੀਰੇ ਪਾਣੀ ਦਾ। ਆ ਦੇਖੋ ਲੱਤਾਂ ਉਧਰ ਨੂੰ ਜਾਂਦੀਆਂ ਹੋਈਆਂ ਵੀਰੇ।
ਖਿੱਚਦੀਆਂ ਪਈਆਂ ਪਰਲੇ ਪਾਸੇ ਨੂੰ।
ਤੇਜ਼ ਆ ਵੀਰੇ ਪਾਣੀ ਦਾ ਵਹਾਅ ਉਰੇ। ਉਹ ਦੇਖੋ, ਉਹ ਇਦਾਂ ਕਿ ਟਿਊਬ ਨਾਲ ਜਾਣਾ ਪੈ ਰਿਹਾ।
ਉਹ ਸਾਹਮਣੇ ਘਰ ਚੋਂ ਆਏ ਆ ਬਾਈ ਇੱਧਰ ਰਾਸ਼ਨ ਲੈਣ।
ਉਹ ਉਧਰ ਸਾਹਮਣੇ ਘਰ ਆ ਵੀਰ ਦਾ, ਤੇ ਆ ਵੀਰ ਦੇਖੋ ਕਿਵੇਂ ਜਾ ਰਿਹਾ ਟਿਊਬ ਨਾਲ। ਦੇਖੋ ਇਦਾਂ ਲੋਕਾਂ ਨੂੰ ਉਰੇ ਹਨਾ ਜੀਣਾ ਪੈ ਰਿਹਾ। ਚਲੋ ਚੱਲੀਏ ਹੁਣ, ਪਾਣੀ ਦਾ ਵਹਾਅ ਬਹੁਤ ਤੇਜ਼ ਆ ਯਾਰ। ਵਾਹਿਗੁਰੂ। ਸਾਰਾ ਪਿੰਡ ਹੀ ਡੁੱਬੇ ਹੋਏ ਨੇ ਬਾਈ, ਪਤਾ ਨਹੀਂ ਕਿੰਨੇ ਪਿੰਡ ਹੋਣੇ ਆਸੇ-ਪਾਸੇ, ਸਾਰੇ ਹੀ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ। ਮੈਨੂੰ ਤਾਂ ਯਾਰ ਇਹਨਾਂ ਦੇ ਜਿਹੜੇ ਘਰ ਨੇ ਇਹਨਾਂ ਤੇ ਤਰਸ ਆਉਂਦਾ ਪਿਆ ਵਿਚਾਰੇ ਹਨਾ, ਕਿਵੇਂ ਬਾਹਰ ਨਿਕਲਦੇ ਹੋਣੇ ਆ। ਅੰਦਰ ਰਾਸ਼ਨ ਪਾਣੀ ਜਿਹੜਾ ਚਲੋ ਜਮ੍ਹਾਂ ਆ, ਹੁਣ ਇਹਨਾਂ ਨੂੰ ਕਿਹੜਾ ਪਤਾ ਸੀ ਵੀ ਪਾਣੀ ਇੰਨਾ ਇੰਨਾ ਆ ਜਾਣਾ ਆ। ਆਹ ਦੇਖੋ ਪਾਣੀ ਕਿੰਨਾ ਤੇਜ਼ ਆ ਜਾਂਦਾ ਆ, ਪੱਤੇ ਜੇ। ਆਹ ਦੇਖੋ, ਵਾਹਿਗੁਰੂ। ਚਲੋ ਕੋਈ ਨਾ ਬਾਬਾ ਜੀ, ਆਪਣੇ ਪਿੱਛੇ ਰਹਿ ਗਏ। ਤੇ ਇੱਧਰ ਲੰਗਰ ਜੋ ਆਪਾਂ ਲੈ ਕੇ ਆਏ ਆ, ਸੱਚ ਆਲੂ ਪਿਆਜ਼ ਵਗੈਰਾ ਵਰਤਾ ਰਹੇ ਆ। ਵੀਡੀਓ ਯਾਰ ਬਣਾਉਣ ਦਾ ਅੰਦਰ ਦਿਲ ਨਹੀਂ ਕਰਦਾ ਹਨਾ, ਚੰਗਾ ਨਹੀਂ ਲੱਗਦਾ। ਤੇ ਚਲੋ ਠੀਕ ਆ, ਪਿੰਡ ਦਾ ਨਾਂ ਹੈਗਾ ਬਡਾਲਾ। ਤੇ ਜਰੂਰ ਬਾਈ ਜਿਹੜਾ ਵੀਡੀਓ ਦੇਖਦਾ ਜਰੂਰ ਇੱਧਰ ਨੂੰ ਆਇਓ, ਇੱਧਰ ਨੂੰ, ਕਿਉਂਕਿ ਬਹੁਤ ਘੱਟ ਲੋਕ ਆਉਂਦੇ ਪਏ ਆ। ਤੇ ਇਹਨਾਂ ਦਾ ਬਹੁਤ ਔਖਾ ਯਾਰ ਘਰੋਂ ਨਿਕਲਣਾ, ਤੇ ਘਰਾਂ 'ਚ ਇਹਨਾਂ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ। ਦੇਖੋ ਉੱਧਰ ਵੀ ਘਰ ਦੇ ਸਾਨੂੰ ਦੇਖਦੇ ਪਏ ਆ ਵਿਚਾਰੇ, ਵੀ ਆਸ ਕਰਦੇ ਪਏ ਆ ਵੀ ਕੋਈ ਆਵੇ ਸਾਡੇ ਕੋਲੇ। ਕੋਈ ਨਾ ਆਉਂਦੇ ਆ ਬਾਬਾ ਜੀ, ਵਾਹਿਗੁਰੂ ਮਿਹਰ ਕਰੇ। ਹੁਣ ਦੇਖੋ ਵਿਚਾਰੇ ਕਿਵੇਂ ਦੇਖਦੇ ਪਏ ਆ ਯਾਰ, ਆਪਾਂ ਤਾਂ ਘਰੇ ਬਹੁਤ ਵਧੀਆ ਬੈਠੇ ਹੋਏ ਆ ਆਰਾਮ ਨਾਲ। ਦੇਖੋ ਕਿੰਨਾ ਪਾਣੀ ਆ ਉਰੇ। ਵਾਹਿਗੁਰੂ ਵਾਹਿਗੁਰੂ। ਚਲੋ ਠੀਕ ਆ ਜੀ, ਵੀਡੀਓ ਅੱਗੇ ਆ ਕੇ ਨਹੀਂ ਬਣਾਉਣੀ ਆਪਾਂ ਜਿੰਨਾ ਕੁ ਹਨਾ ਚੰਗਾ ਨਹੀਂ ਲੱਗਦਾ, ਮੇਨ ਗੱਲ ਇਹ ਆ।